ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ। ਔਰ ਪਹਿਲਾਂ ਤਾਂ ਸ- ਮਾਨਯੋਗ ਸਾਰੀ ਪ੍ਰੈਸ ਦਾ ਧੰਨਵਾਦ, ਤੁਸੀਂ ਮੇਰੇ ਇੱਕ ਸੱਦੇ ਤੇ ਸਾਰੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਹੜੀਆਂ ਪਿਛਲੇ ਤਿੰਨ ਦਿਨਾਂ ਤੋਂ ਅਨੁਮਾਨ ਅਰਾਈਆਂ ਕੁਝ ਲਗਾਇਆ ਜਾ ਰਿਹਾ ਸੀ, ਮੈਂ ਕਿਹਾ ਜੋ ਸੱਚ ਹੈ ਤੁਹਾਡੇ ਸਾਹਮਣੇ ਰੱਖਿਆ ਜਾਵੇ। ਇਹ ਅ, ਅਠਾਈ ਤਰੀਕ ਸਵੇਰੇ ਸਾਡੇ ਘਰ ਤਕਰੀਬਨ ਸਾਢੇ ਛੇ ਵਜੇ ਇਨਕਮ ਟੈਕਸ ਦਾ ਰੇਡ ਹੋਇਆ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਨਾ ਚਾਹੁੰਦਾ, ਕਈ ਜਗ੍ਹਾ ਇਹ ਅਫਵਾਹ ਆਈ ਕਿ ਈਡੀ ਦੀ ਰੇਡ ਹੈ। ਈਡੀ ਦੀ ਰੇਡ ਨਹੀਂ ਸੀ, ਇਨਕਮ ਟੈਕਸ ਦੀ ਰੇਡ ਸੀ। ਔਰ ਮੋਸਟ ਇੰਪੋਰਟੈਂਟ, ਇਨਕਮ ਟੈਕਸ ਦੀ ਰੇਡ ਮੇਰੇ ਤੇ ਨਹੀਂ ਸੀ, ਮੇਰੇ ਬੇਟੇ ਪ੍ਰਤੀਕ ਅਰੋੜਾ ਦੀ ਸੀ। ਇਹਦੇ ਤੇ ਰੇਡ ਸੀ, ਉਹ ਜਿਹੜੀ ਤਿੰਨ ਦਿਨ ਚੱਲੀ ਤੇ ਕੱਲ੍ਹ ਰਾਤੀ ਸਵਾ ਬਾਰਾਂ ਵਜੇ ਤਕਰੀਬਨ ਖਤਮ ਹੋਈ। ਇਹ ਤੂੰ ਅੱਛਾ, ਪਹਿਲਾਂ ਮੈਂ ਨਾ ਤੂੰ ਗੱਲ ਕਰਨੀ। ਤੋ ਇਹ ਜਿਹੜੀ ਰੇਡ ਸੀ, ਇਹ ਬੇਟਾ ਸੱਤ ਅੱਠ ਸਾਲ ਤੋਂ ਮੋਹਾਲੀ ਕੰਮ ਕਰਦਾ, ਕਿਸੇ ਬਿਲਡਰ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਸਾਡੀ ਉੱਥੇ ਕਲੋਨੀ ਹੈ, ਕਲੋਨੀ ਦੇ ਰਿਗਾਰਡਿੰਗ ਕਾਫੀ ਰੇਡ ਹੋਏ ਮੋਹਾਲੀ ਦੇ ਵਿੱਚ। ਉਹਨਾਂ ਨੇ ਸਾਡੇ ਵੀ ਰੇਡ ਕੀਤਾ, ਉਹਨਾਂ ਨੇ ਪੁੱਛਗਿੱਛ ਕੀਤੀ ਸਾਰੀ, ਅਸੀਂ ਉਹਨਾਂ ਨੂੰ ਪਰਫੈਕਟ ਜਵਾਬ ਦਿੱਤੇ ਔਰ ਸਾਡਾ ਸਾਰਾ ਕੁਝ ਇਨਕਮ ਟੈਕਸ ਰਿਟਰਨ ਦੇ ਵਿੱਚ ਜਿਹੜਾ ਹੈਗਾ ਦਿੱਤਾ ਹੋਇਆ, ਕੋਈ ਸ਼ੰਕਾ ਨਹੀਂ। ਉਹਨਾਂ ਨੂੰ ਇਹਨੇ ਕਿਹਾ, ਮੈਂ ਤਾਂ ਗੱਲ ਨਹੀਂ ਕੀਤੀ, ਇਹੀ ਜਵਾਬ ਦਿੰਦਾ ਰਿਹਾ ਕਿਉਂਕਿ ਇਹਦੇ ਤੇ ਰੇਡ ਸੀਗਾ। ਤੇ ਅਸੀਂ ਉਹਨਾਂ ਨੂੰ ਇਹੀ ਗੱਲ ਇਹਨੇ ਕਹੀ ਹੈ ਕਿ ਮੇਰਾ ਸਾਰਾ ਕੁਝ ਰਿਟਰਨ ਦੇ ਵਿੱਚ ਸ਼ੋਅ ਹੈ, ਜੋ ਤੁਹਾਨੂੰ ਚਾਹੀਦਾ, ਜਿੰਨੇ ਵੀ ਡਾਕੂਮੈਂਟ ਉਹਨਾਂ ਨੇ ਮੰਗੇ ਇਹਨੇ ਪ੍ਰੋਵਾਈਡ ਕਰ ਦਿੱਤੇ। ਅਗਰ ਹੋਰ ਵੀ ਤੁਹਾਨੂੰ ਚਾਹੀਦਾ ਹੋਇਆ ਤੇ ਅਸੀਂ ਉਹਦੇ 'ਚ ਸਹਿਯੋਗ ਕਰਾਂਗੇ, ਇਹਨੇ ਇਹ ਗੱਲ ਕਹੀ। ਮੈਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ, ਉਹਦਾ ਮ- ਮਕਸਦ ਇਹ ਸੀ ਵੀ ਇਹ ਕੋਈ ਰੇਡ ਈਡੀ ਦੀ ਨਹੀਂ ਹੈ। ਮੇਰਾ ਮੇਰਾ ਲੜਕਾ ਵਪਾਰ ਕਰਦਾ ਆ, ਇਨਕਮ ਟੈਕਸ ਆ ਸਕਦਾ, ਪੁੱਛ ਸਕਦਾ। ਉਹਨਾਂ ਨੇ ਇਹਦੀ ਜਾਂਚ ਕੀਤੀ ਸਾਰੀ, ਉਹਨਾਂ ਨੇ ਜੋ ਜੋ ਮੰਗਿਆ ਹਰ ਚੀਜ਼ ਪ੍ਰੋਵਾਈਡ ਕੀਤੀ ਗਈ ਔਰ ਇਹ ਵੀ ਵਿਸ਼ਵਾਸ ਦਿਲਾਇਆ ਗਿਆ ਅਗਰ ਤੁਸੀਂ ਫਿਰ ਵੀ ਕੋਈ ਚੀਜ਼ ਮੰਗੋਗੇ ਤਾਂ ਇਹ ਪ੍ਰੋਵਾਈਡ ਕਰਨਗੇ। ਇਹ ਸੀ ਮੇਨ, ਜਿਹੜਾ ਕੋਈ ਈਡੀ ਦੀ ਰੇਡ ਨਹੀਂ ਸੀ। ਅੱਜ ਮੈਂ ਦੇਖਿਆ ਕਿ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਸਤਿਕਾਰਯੋਗ ਪੱਤਰਕਾਰ ਭਰਾਵਾਂ ਨੂੰ ਵੀ ਤੇ ਸਤਿਕਾਰਯੋਗ ਰਾਜਨੀਤਿਕ ਵੀ ਜਿਹੜੇ ਮੇਰੇ ਦੋਸਤ ਨੇ, ਚਾਹੇ ਕਿਸੇ ਪਾਰਟੀ 'ਚ ਵੀ ਹੈ, ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ। ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਮੇਰੀ ਜਿਹੜੀ ਲਾਈਫ ਹੈ, ਬਹੁਤ ਗਰੀਬ ਪਰਿਵਾਰ ਤੋਂ ਸ਼ੁਰੂ ਹੋ ਕੇ ਮੈਂ ਪਹਿਲਾਂ ਬਿਜ਼ਨਸ ਕੀਤਾ, ਇੱਕ ਢਾਬੇ ਤੋਂ, ਫਿਰ ਉੱਨ ਦੀ ਦੁਕਾਨ, ਫਿਰ ਉਸ ਤੋਂ ਬਾਅਦ ਹੌਲੀ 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 ਜਦੋਂ ਪੂਰੇ ਸਕਸੈਸਫੁਲ ਹੋ ਗਏ, ਉਸ ਤੋਂ ਬਾਅਦ ਮੈਂ ਸਿਆਸਤ ਸ਼ੁਰੂ ਕੀਤੀ। ਜਿਹੜੀ ਮੇਰੀ ਸਿਆਸਤ ਸੀ, ਮੇਰਾ ਮਕਸਦ ਸਿਰਫ ਲੋਕਾਂ ਦੀ ਸੇਵਾ ਕਰਨੀ ਸੀ। ਮੈਂ ਪਹਿਲਾਂ ਹੀ ਬਹੁਤ ਸੈਟਿਸਫਾਈ ਸੀ ਆਪਣੇ ਕੰਮ ਤੋਂ, ਆਪਣੀ ਇਨਕਮ ਤੋਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਕੱਲ੍ਹ ਮੈਂ ਦੇਖਿਆ ਕਿ ਕੁਛ ਰਾਜਨੀਤਿਕ ਬੰਦਿਆਂ ਨੇ ਇਹਦੇ ਬਾਰੇ ਕਈ ਕੁਛ ਗੱਲਾਂ ਕੀਤੀਆਂ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੋਕਪਾਲ ਨੇ ਜਿਹੜੀ ਇਹ ਪਲਾਟਾਂ ਦੀ ਵੰਡ ਦੀ ਗੱਲ ਕਰਦੇ ਆ, ਉਹਦੇ ਬਾਰੇ ਮਾਨਯੋਗ ਲੋਕਪਾਲ ਨੇ ਵੀ ਫੈਸਲਾ ਦੇ ਦਿੱਤਾ ਤੇ ਮਾਨਯੋਗ ਹਾਈ ਕੋਰਟ ਨੇ ਐਫ ਆਈ ਆਰ we quash ਕਰ ਦਿੱਤੀ ਹੈ ਤੇ ਉਹ ਫੈਸਲਾ ਜਿਹੜਾ ਉਹਨਾਂ ਨੇ ਕਲੀਨ ਚਿੱਟ ਸਾਨੂੰ ਦੇ ਦਿੱਤੀ ਕਿ ਤੁਹਾਡਾ ਕੋਈ ਕਸੂਰ ਨਹੀਂ। ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆ ਚੁੱਕਾ। ਇੱਕ ਹੋਰ ਜਿਹੜੀ ਗੱਲ ਉੱਠਦੀ ਆ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ। ਜਿਹੜੇ ਮੇਰੇ ਤੇ ਆਰੋਪ ਲੱਗਦੇ ਆ ਜੀ ਇਹ ਪੈਸੇ ਦੇਣ ਗਏ ਸੀ, ਉਹ ਵੀ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਉਹਦੀ ਕਾਰਵਾਈ ਨੂੰ ਸਟੇ ਕੀਤਾ ਹੋਇਆ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਮੈਨੂੰ ਉਹਦੇ ਵਿੱਚ ਇਨਸਾਫ ਮਿਲੇਗਾ ਔਰ ਮੈਨੂੰ ਕੋਈ ਕਿਸੇ ਕਿਸਮ ਦੀ ਜੇ ਘਬਰਾਹਟ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਔਰ ਜਿਹੜੀ ਇਹ ਕਿਉਂਕਿ ਸੁਣਵਾਈ ਦੇ ਅਧੀਨ ਚੱਲ ਰਿਹਾ, ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਮੈਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਜਿਹੜਾ ਯਕੀਨ ਹੈ। ਮੈਨੂੰ ਰਾਜਨੀਤਿਕ ਬਦਲਾਖੋਰੀ ਕਾਰਨ ਨਿਸ਼ਾਨਾ ਬਣਾਇਆ ਜਾ ਰਿਹਾ। ਰਾਜਨੀਤੀ ਸਮਾਜ ਦੀ ਸੇਵਾ ਕਰਨ ਦਾ ਇੱਕ ਪਲੇਟਫਾਰਮ ਹੈ, ਨਾ ਕਿ ਮੇਰੇ ਲਈ ਕੋਈ ਕੁਹਾੜਾ ਚਲਾਉਣ ਦੀ ਕਿ ਮੈਂ ਕੁਹਾੜਾ ਰਾਜਨੀਤੀ ਵਿੱਚ ਆ ਕੇ ਚਲਾਵਾਂ। ਮੈਂ ਮੰਨਦਾ ਹਾਂ ਕਿ ਮੇਰੇ ਹੋਰ ਨੇਤਾਵਾਂ ਨਾਲ, ਮੈਂ ਆਪਣੇ ਨੇਤਾਵਾਂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਕੇ ਬੜੀ ਵੱਡੀ ਗਲਤੀ ਕੀਤੀ ਸੀ, ਜਿਸ ਲਈ ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ ਸੀ। ਉਸ ਲਈ ਉਹਨਾਂ ਨੇ ਮੈਨੂੰ ਮਾਫ ਵੀ ਕੀਤਾ। ਇੱਕ ਬਹੁਤ ਵੱਡੀ ਰੈਲੀ ਵਿੱਚ ਸ਼ਾਮਲ ਹੋ ਕੇ ਮੇਰੇ ਸਤਿਕਾਰਯੋਗ ਸਾਰੇ ਕਾਂਗਰਸੀ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੱਤੀ ਸੀ ਕਿ ਤੁਸੀਂ ਆਪਣੇ ਘਰ ਵਾਪਸ ਆਏ ਹੋ। ਮੈਂ ਉਦੋਂ ਕਾਂਗਰਸ ਵਿੱਚ ਆਇਆ ਜਦੋਂ ਨਾ ਤਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਨਾ ਪੰਜਾਬ 'ਚ ਗਵਰਨਮੈਂਟ। ਮੈਂ ਆਪਣੇ ਘਰ ਵਾਪਸੀ ਕੀਤੀ ਸੀ, ਜਿਹੜਾ ਲੋਕਾਂ ਨੇ ਮੇਰਾ ਇਹ ਮਤਲਬ ਇਸ ਗੱਲ ਦਾ ਮੈਨੂੰ ਪਿਆਰ ਦਿੱਤਾ ਕਿ ਤੁਸੀਂ ਆਪਣੇ ਘਰ ਆਏ ਹੋ। ਬਾਕੀ ਕੋਈ ਵੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦਾ ਜਵਾਬ ਦਿਆਂਗੇ, ਜੋ ਚੀਜ਼ ਸਾਡੇ ਕੋਲ ਮੰਗਣਗੇ ਅਸੀਂ। ਮੈਂ ਕੋਈ ਹੁਣ ਬਿਜ਼ਨਸ ਨਹੀਂ ਕਰਦਾ, ਇਹ ਬੇਟੇ ਮੇਰੇ ਦਾ ਬਿਜ਼ਨਸ ਹੈ, ਇਹਦੇ ਤੇ ਰੇਡ ਸੀ ਇਨਕਮ ਟੈਕਸ ਦੀ, ਮੇਰੇ ਤੇ ਨਹੀਂ ਸੀ। ਇਹਨੂੰ ਹੀ ਕੁਐਸਚਨ ਪੁੱਛੇ ਗਏ। ਹਾਂ ਬੇਟਾ, ਤੂੰ ਕੋਈ ਗੱਲ ਕਰ ਲੈ।
ਮੈਂ ਵੀ ਇਦਾਂ ਦਾ ਬਣ ਜਾਵਾਂ ਜਿੱਦਾਂ ਸੂਦ ਸਾਹਿਬ ਬਿਆਨ ਦਿੰਦੇ ਆ।
ਨਹੀਂ ਨਹੀਂ, ਪਰ ਸਰ, ਵਿਰੋਧੀ ਧਿਰ ਦੀ
ਮੈਂ
ਹਾਂ, ਮੈਨੂੰ ਦੱਸੋ ਤੁਸੀਂ।
ਭੂਮਿਕਾ ਨਾ।
ਵਿਰੋਧੀ ਧਿਰ ਦੀ ਭੂਮਿਕਾ ਕਹਿ ਰਿਹਾ ਜੀ।
ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ, ਲੋਕ ਮੇਰੇ ਕੋਲ ਉੱਦਾਂ ਹੀ ਆਉਂਦੇ ਨੇ, ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਕਿ ਮੈਂ ਮਿਨਿਸਟਰ ਹਾਂ ਜਾਂ ਐਕਸ ਐਮ ਐਲ ਏ। ਮੈਂ ਤਾਂ ਲੋਕਾਂ ਦਾ ਸੇਵਾਦਾਰ ਹਾਂ, ਉੱਦਾਂ ਹੀ ਸੇਵਾ ਕਰਨੀ, ਉੱਦਾਂ ਹੀ ਲੋਕ ਆ ਕੇ ਮਿਲਦੇ ਨੇ। ਹਾਂ, ਇਹ ਚੀਜ਼ ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਕਿ ਜੇ ਮੈਂ ਵੀ ਸੁਣੀ ਗੱਲ ਵੀ ਕੋਈ ਕਾਂਗਰਸੀ ਨਹੀਂ ਆ ਰਹੇ, ਇਹ ਉਹ, ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਵੀ ਇਨਕਮ ਟੈਕਸ ਹੈ। ਮੇਰੇ ਬੇਟੇ ਮੈਂ ਕਿਉਂਕਿ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਮਤਲਬ ਮੈਂ ਮੈਂ ਸਦਾ ਇਹ ਕਹਿੰਦਾ ਵੀ ਕੋਈ ਏਜੰਸੀ ਜਦੋਂ ਵਿਜੀਲੈਂਸ ਦੀ ਵੀ ਜਾਂਚ ਹੋਈ, ਮੈਂ ਕਿਸੇ ਨੂੰ ਕਿਹਾ ਸੀ, ਉਦੋਂ ਦੀ ਮੈਂ ਗੱਲ ਕਰਦਾ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਸਾਡੇ ਕੋਲ ਪੁੱਛਣਾ। ਅਸੀਂ ਬਿਲਕੁਲ ਵਿਜੀਲੈਂਸ ਨੇ ਵੀ ਇੰਨਾ ਇੰਨੀ ਜਾਂਚ ਕੀਤੀ, ਅਸੀਂ ਬਿਲਕੁਲ ਸਾਫ਼ ਸੁਥਰੇ, ਉਦੋਂ ਵੀ ਸਾਡਾ ਕੁਝ ਨਹੀਂ। ਅੱਜ ਜਾਂਚ ਕੀਤੀ ਹੈ ਅਸੀਂ, ਇੱਕ ਇੱਕ ਚੀਜ਼ ਸਾਡੀ I T R ਦੇ ਵਿੱਚ ਹੈ। ਕੋਈ ਕਿਸੇ ਕਿਸਮ ਆ ਸਕਦੀ ਹੈ, ਏਜੰਸੀ ਪੁੱਛ ਸਕਦੀ ਹੈ, ਬਿਜ਼ਨਸ ਕਰਦਾ ਹੈ, ਇਹਨੂੰ ਪੁੱਛ ਸਕਦੀ। ਉਹਨਾਂ ਨੇ ਇਹਨੂੰ ਪੁੱਛਿਆ, ਇਹਨੇ ਹਰ ਚੀਜ਼ ਪ੍ਰੋਵਾਈਡ ਕਰ ਦਿੱਤੀ।
ਮਤਲਬ ਕਿ ਸੌ ਪਰਸੈਂਟ ਜਿਹੜੀ ਹੈ ਰੇਡ ਆ ਇਨਕਮ ਟੈਕਸ ਦੀ ਇਹ ਤੁਹਾਡੇ ਬੇਟੇ ਤੇ ਸੀਗੀ, ਤੁਹਾਡਾ ਨਾ ਕੋਈ ਤੇ ਕੋਈ ਲੈਣਾ
ਹਾਂ, ਇਹਦੇ ਤੇ ਇਹਦੇ ਤੇ ਮੇਰੇ ਤੇ ਨੋ ਨੋ,
ਇਹ ਲੱਗਦਾ
ਦੇਣਾ ਨਾ ਪਾਸਟ ਦਾ
ਮੇਰਾ ਕੋਈ ਨਹੀਂ।
ਜੀ ਛਵੀ ਜਿਹੜੀ ਹੈਗੀ ਆ, ਛਵੀ ਜਿਹੜੀ ਆ ਉਹ ਧੂਮਿਲ ਨਹੀਂ ਹੋਈ ਹੈਗੀ, ਛਵੀ ਜਿਹੜੀ ਹੈਗੀ ਆ ਨਿਖਰੀ ਹੈਗੀ ਰੇਡ ਪੈਣ ਦੇ ਨਾਲ।
ਨਾ ਕੋਈ ਪ੍ਰੈਜ਼ੈਂਟ।
ਇਹ ਕਿਤੇ ਤੁਹਾਡੇ ਵੱਲੋਂ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਸੀਗਾ ਜਾਣ ਕੇ ਜਿਹੜਾ ਰੇਡ ਪਵਾਇਆ ਹੋਵੇ?
ਸਰ, ਇੱਕ ਰਾਤ ਦੇ ਟਾਈਮ ਰਜਿੰਦਰ ਪਵਾਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪੱਤਰਕਾਰ ਨੇ, ਜਿਨ੍ਹਾਂ ਨੇ ਖਬਰ ਚਲਾਈ ਹੈ, ਉਹਨਾਂ ਨੂੰ ਵੀ ਨੋਟਿਸ ਭੇਜੇ ਜਾਣਗੇ।
ਹਾਂਜੀ,
ਕੌਣ ਕਹਿੰਦਾ?
ਰਜਿੰਦਰ ਪਵਾਰ ਉਹਨਾਂ ਦਾ ਰਾਤ ਦੇ ਸਮੇਂ ਕਹਿਣਾ ਜੀ।
ਪਤਾ ਨਹੀਂ ਕੀ। ਮੈਂ ਤਾਂ ਦੇਖੋ ਤੁਹਾਡੇ ਅੱਗੇ ਸਾਰੇ ਪੱਤਰਕਾਰ ਭਰਾਵਾਂ ਅੱਗੇ ਬੇਨਤੀ ਕਰਦਾ, ਜਿਹੜੀ ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਦੇਖੋ ਮੇਰਾ ਫਰਜ਼ ਨਹੀਂ ਇਹ ਗੱਲਾਂ ਕਹਿਣਾ, ਮੈਂ ਫਿਰ ਵੀ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ ਜਦੋਂ ਜਿੰਨੀ ਦੇਰ ਕਲੀਅਰ ਨਾ ਹੋ ਜਾਏ। ਹੁਣ ਦੇਖੋ ਜਿਹੜੇ ਮੇਰਾ ਪਰਿਵਾਰ ਬਾਹਰ ਬੈਠਾ, ਮੇਰੀਆਂ ਬੇਟੀਆਂ ਬਾਹਰ ਸੀ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਕੋਈ ਆ ਨਹੀਂ ਸਕਦਾ ਸੀ, ਜਾ ਨਹੀਂ ਸਕਦਾ। ਉਹ ਵੀ ਸੋਚਦੀਆਂ ਸੀ ਕੋਈ ਈਡੀ ਦੀ ਰੇਡ ਹੋ ਗਈ, ਇੰਨੇ ਲੰਬਾ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅਗਰ ਕੋਈ ਜਿਹੜੀ ਸੱਚਾਈ ਰੈਲੇਵੈਂਟ ਜਿਹੜੀ ਚੀਜ਼ ਹੋਵੇ, ਜਿੰਨੀ ਦੇਰ ਪਤਾ ਨਹੀਂ ਲੱਗਦਾ, ਮੈਂ ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਹੀ ਨਿਊਜ਼ ਆਵੇ।
ਸਰ, ਇਹ ਤਾਂ ਸ- ਤੁਸੀਂ ਕਹਿ ਤਾਂ ਕਹਿ ਰਹੇ ਤਾਂ ਸੀਆਈਡੀ ਸਪੈਸ਼ਲ ਬ੍ਰਾਂਚ ਦੀ ਰਿਪੋਰਟ ਤਾਂ ਕਹੀ ਸੀਗੀ ਕਿ ਈਡੀ
ਸੁੰਦਰ ਸਾਹਿਬ,
ਉਹ ਵੀ ਉਹ ਵੀ ਇਹੀ ਕਹਿੰਦੇ ਸੀ ਸਰ।
ਪਲੱਸ IT ਦੀ ਸਾਂਝੀ ਰੇਡ ਹੈ ਜੀ ਇਹ।
ਉਹ ਫਿਰ ਉਹਨਾਂ ਨੂੰ ਵੀ ਹੁਣ ਤੁਹਾਡੀ ਪ੍ਰੈਸ ਕਾਨਫਰੰਸ ਰਾਹੀਂ
ਅਗਲੀ ਰਣਨੀਤੀ ਹੋ?
ਹਾਂ, ਅਗਲੀ ਰਣਨੀਤੀ ਕੀ ਹੈ ਜੀ? ਹੁਣ
ਕਾਰਪੋਰੇਸ਼ਨ ਦੇ ਸਰ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ
ਅੱਗੇ ਲੋਕਾਂ ਦੀ ਸੇਵਾ ਕਰਨਾ, ਹੋਰ ਕੀ ਰਣਨੀਤੀ ਹੈ? ਐਨ ਖੁੱਲ ਕੇ ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣਾ, ਦੇਖੋ ਮੈਂ ਬਿਜ਼ਨਸ ਤੋਂ ਬਾਹਰ ਹਾਂ, ਬੇਟਾ ਮੇਰਾ ਬਿਜ਼ਨਸ ਕਰਦਾ, ਇਹਨੇ ਉਹਦੇ ਜਵਾਬ ਦੇ ਦਿੱਤੇ ਆ ਔਰ ਅੱਗੇ ਤੋਂ ਦੇਗਾ। ਅਗਰ ਕੋਈ ਇਨਕਮ ਟੈਕਸ ਹੋਰ ਵੀ ਪੁੱਛਣਾ ਚਾਹੁੰਦਾ ਤੇ ਉਹਦੇ ਜਵਾਬ ਦੇਗਾ।
ਰਾਜਨੀਤੀ ਚ ਆਊਗਾ ਜੀ ਮੁੰਡਾ ਫਿਰ?
बेटा तो है ही नहीं है राजनीति। मैं हूं ना अभी, मैं बूढ़ा लग रहा हूँ? मैं अभी अभी बड़ी लंबी एज है मेरी राजनीति करने की।
ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਕਿ ਜਿੱਤ ਪ੍ਰਾਪਤ ਕਰੇਗੀ ਫਿਰ ਜ਼ਿਆਦਾ?
हाँ हाँ, ਜਿੱਤ ਪ੍ਰਾਪਤ ਕਰੇਗੀ।
ਮੇਅਰ।
ਇਹ ਕਿਹੜਾ ਕੁਐਸਚਨ ਆ ਗਿਆ? ਸਾਡਾ ਐਕਟਿਵ ਮਿਸ਼ਨ ਪੰਜਾਹ ਦਾ ਹੈ, ਸਾਡਾ ਜਿਹੜਾ ਮਿਸ਼ਨ ਹੈ ਪੰਜਾਹ ਦਾ, ਤੁਹਾਨੂੰ ਦੱਸੇਗਾ। ਮੈਂ ਇਦਾਂ ਦੀ ਕੋਈ ਰਾਜਨੀਤੀ ਦੀ ਗੱਲ ਬਹੁਤੀ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਦੀ ਕੀ ਪਰਫਾਰਮੈਂਸ ਹੈ, ਕਿੰਨੀਆਂ ਅਸੀਂ ਸੀਟਾਂ ਜਿੱਤਦੇ ਆ। ਡਿਕਲੇਅਰ ਤਾਂ ਕਰਨ, ਅਸੀਂ ਤਾਂ ਤਿਆਰ ਹਾਂ।
ਸਰ, ਪੰਜਾਹ ਲਈ ਸਰਗਰਮ ਵੀ ਹੋਣਾ ਪਏਗਾ ਨਾ ਜੀ।
ਸਾਡੇ ਤਾਂ ਪੰਜਾਹ ਦੇ ਪੰਜਾਹ ਕੈਂਡੀਡੇਟ ਤਿਆਰ ਹੈ, ਇਹਨਾਂ ਨੇ ਲੱਭਣੇ।
ਪੰਜਾਹ ਲਈ ਤਾਂ ਸਰਗਰਮ ਵੀ ਹੋਣਾ ਪੈਣਾ। ਤੁਸੀਂ ਤਾਂ ਬਲਾਕ ਸੰਮਤੀ 'ਚ ਵੀ ਕਹਿੰਦੇ ਸੀ ਅਸੀਂ ਜਿੱਤੇ ਹੋਏ ਜੀ।
ਉਹ ਸਰ ਤੁਸੀਂ ਗੱਲ ਸੁਣੋ ਮੇਰੀ, ਬਹੁਤ ਸਰਗਰਮ ਸੀ, ਇਹ ਹੁਣ ਮੈਂ ਕੀ ਤੁਹਾਨੂੰ ਬੋਲਾਂ ਕਿ
ਨਹੀਂ, ਕਿਉਂ ਨਹੀਂ ਨਜ਼ਰ ਆ ਰਿਹਾ ਨਾ ਮੀਡੀਆ ਨੂੰ ਨਾ ਆਮ ਪਬਲਿਕ ਨੂੰ ਜੀ? ਇਹ ਸਿਰਫ ਕਾਂਗਰਸੀਆਂ ਨੂੰ ਕਿਉਂ ਨਜ਼ਰ ਆ ਰਿਹਾ ਕਿ ਸੁੰਦਰ ਸ਼ਾਮ ਅਰੋੜਾ ਸਰਗਰਮ ਨੇ ਜੀ?
ਤੀ ਤੀਕਸ਼ਣ ਸੂਦ ਛੋਟੀ ਛੋਟੀ ਗੱਲ ਦੇ ਉੱਤੇ, ਤੀਕਸ਼ਣ ਸੂਦ ਜੀ ਛੋਟੀ ਛੋਟੀ ਗੱਲ ਦੇ ਉੱਤੇ ਸਰਗਰਮ ਹੁੰਦੇ ਆ, ਬਿਆਨਬਾਜ਼ੀ ਉਹਨਾਂ ਦੀ ਹੁੰਦੀ ਮੀਡੀਆ ਦੇ ਵਿੱਚ, ਉਹ ਬਹਾਨਾ ਲੱਭਦੇ ਰਹਿੰਦੇ ਆ ਕਿ ਸੁੰਦਰ ਸ਼ਾਮ ਅਰੋੜਾ ਕਿਉਂ ਘਰ ਬੈਠਾ ਰਹਿੰਦਾ ਚੁੱਪ ਕਰਕੇ, ਕਿਉਂ ਨਹੀਂ ਸਰਗਰਮ ਹੁੰਦੇ?
ਉਹ ਛੇ ਬੰਦੇ ਹੀ ਟੇਬਲ ਤੇ ਹੁੰਦੇ, ਕਦੀ ਸੱਤਵਾਂ ਵੀ ਦੇਖਿਆ?
ਹਾਂਜੀ,
ਉਹ ਛੇ ਬੰਦੇ ਹੀ ਟੇਬਲ ਤੇ ਹੁੰਦੇ, ਫੋਟੋ ਦੇ ਕੇ ਖਬਰ ਲਵਾਤੀ, ਉਹ ਦੱਸੋ ਕੋ ਸੱਤਵਾਂ ਬੰਦਾ ਵੀ ਕਦੀ ਦੇਖਿਆ?
ਹੁਣ ਸਰਗਰਮ ਹੋਵੋਗੇ
ਨਾ ਸਰਕਾਰ ਨੂੰ ਤੁਸੀਂ ਦੇਖੋਗੇ, ਲੋਕਾਂ ਦਾ ਰਾਜ ਆਏਗਾ, ਲੋਕਾਂ ਦੀ ਸਰਕਾਰ ਆਏਗੀ, ਅਸੀਂ ਲੋਕਾਂ ਦੀ ਸੇਵਾ ਕਰਾਂਗੇ।
ਸਰ ਇੱਕ
ਕਿਸੇ ਚੀਜ਼ ਦਾ ਕੋਈ ਭੈ ਨਹੀਂ, ਕਿਸੇ ਚੀਜ਼ ਦਾ ਕੋਈ ਡਰ ਨਹੀਂ।
ਨਹੀਂ, ਫਿਲਹਾਲ ਤਾਂ ਸਰ, ਫਿਲਹਾਲ ਤਾਂ ਇਦਾਂ ਚੱਲਦਾ ਵੀ ਜੇ ਕੋਈ ਪੋਲੀਟੀਕਲ ਮੁੱਦਾ ਆ ਵੀ ਜਾ।
ਕਾਂਗਰਸ ਜਿਹੜੀ ਘਰ ਵਾਪਸੀ ਦੀ ਗੱਲ ਹੈ, ਬਹੁਤਿਆਂ ਨੇ ਸੰਪਰਕ ਕੀਤਾ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਕੋਈ ਜੇ ਮੇਰੇ ਕੋਲ, ਮੈਂ ਕਮਿਟਮੈਂਟ ਨਹੀਂ ਕਰਦਾ, ਮੇਰੇ ਕੋਲ ਜਿਹੜੇ ਅਗਰ ਕੋਈ ਸੀਟ ਹੋਏਗੀ ਤਾਂ ਮੈਂ ਵਿਚਾਰਾਂਗਾ। ਮੇਰੇ ਕੋਲ ਪੰਜਾਹ ਦੇ ਪੰਜਾਹ ਕੈਂਡੀਡੇਟ ਤਿਆਰ ਨੇ, ਬਿਲਕੁਲ ਰੈਡੀ ਨੇ। ਅੱਜ ਡਿਕਲੇਅਰ ਕਰ ਦੇਣ, ਅੱਜ ਡਿਕਲੇਅਰ ਕਰ ਅੱਜ ਡਿਕਲੇਅਰ ਕਰ ਦੇਣ, ਉਹਦੇ 'ਚ ਆਪਾਂ ਦੇਖਾਂਗੇ ਕੋਈ ਸਾਡੇ ਕੋਲ ਖਾਲੀ ਹੈਗੀ ਹੈ ਤਾਂ ਅੱਜ ਉਹ ਡਿਕਲੇਅਰ ਕਰ ਦੇਣ।
ਜੇ ਉਹ ਆਣਾ ਚਾਹੁੰਦੇ ਆ ਤਾਂ ਤੁਸੀਂ ਐਕਸੈਪਟ ਕਰੋਗੇ ਜੀ?
ਸਭ ਤੋਂ ਪਹਿਲਾਂ ਕਾਂਗਰਸ ਹਾਈ ਕਮਾਨ ਹੁਸ਼ਿਆਰਪੁਰ ਵਿਧਾਨ ਸਭਾ ਦੇ ਪੰਜਾਹ ਕੈਂਡੀਡੇਟ ਡਿਕਲੇਅਰ ਕਰੇਗਾ ਬਾਕੀ ਪਾਰਟੀਆਂ ਨਾਲ।
ਸਵਾਲ ਨੂੰ ਘੁਮਾ ਗਏ ਸਰ।
ਸਰ
ਕੀ ਜੀ? ਮੈਂ ਤਾਂ ਤੁਹਾਨੂੰ ਕਿਹਾ ਕਈ ਵਾਰੀ ਸੰਪਰਕ 'ਚ ਹੈਗੇ ਆ, ਪਰ ਸਾਡੇ ਕੋਲ ਸੀਟਾਂ ਨਹੀਂ ਹੈਗੀਆਂ, ਸੰਪਰਕ ਕੀ ਕਰੇਗਾ?
ਤੇ ਚਲੋ
ਸਾਰੇ
ਸਰ ਜ- ਅ,
ਉਹ ਸਾਰੇ ਹੀ ਆਉਣ ਨੂੰ ਤਿਆਰ ਆ, ਪਰ ਸਾਡੇ ਕੋਲ ਖਾਲੀ ਨਹੀਂ ਹੈਗਾ, ਕਰੀਏ ਕੀ?
ਨਹੀਂ ਸਰ, ਜੇ ਟਿਕਟ ਨਾ ਲੜਨੀ ਹੋਵੇ ਕਿਸੇ ਨੇ, ਉੱਦਾਂ ਸਵਾਗਤ ਆ
ਮੇਅਰ ਸਾਹਿਬ ਮੇਅਰ ਸਾਹਿਬ ਵੀ ਆਉਣ ਨੂੰ ਤਿਆਰ,
ਯਾਰ ਮੁੰਡੇ ਨੂੰ ਵੀ ਪੁੱਛ ਲਈਏ ਕੁਛ।
ਫਿਰ ਉਹਨਾਂ ਦਾ।
ਮੇਅਰ ਸਾਹਿਬ ਵੀ ਆਉਣ ਨੂੰ ਤਿਆਰ ਹੈ।
ਐਦਾਂ ਮੈਂ ਕੁਝ ਨਹੀਂ ਕਹਿੰਦਾ, ਤੁਸੀਂ ਦੇਖੋਗੇ ਰਿਜ਼ਲਟ ਦੇਖੋਗੇ, ਤੁਹਾਨੂੰ ਪਤਾ ਲੱਗੇਗਾ
ਹਾਂਜੀ, ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਲੈ ਕੇ ਗਏ, ਕੀ ਕਹਿੰਦੇ ਸੀ ਤੁਹਾਨੂੰ, ਕੀ ਪੁੱਛਗਿੱਛ ਕੀਤੀ,
ਨਹੀਂ, ਬਸ ਕੁਛ ਨਹੀਂ, ਡਾਕੂਮੈਂਟ ਰਿਲੇਟਡ, ਬਿਜ਼ਨਸ ਰਿਲੇਟਡ।
ਕੀ ਕਹਿੰਦੇ?
ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ, ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰ।